16 ਕੁੱਤੇ ਘੁੰਮਦੇ ਰਹਿੰਦੇ ਨੇ, ਉਹਨਾਂ ਨੇ ਜਵਾਕ ਕੱਟ ਲਿਆ, ਉਹਦਾ ਨੋਚ ਕੇ ਖਾ ਗਏ।
ਕਿੰਨੇ ਸਾਲ ਦਾ ਬੱਚਾ ਸੀਗਾ?
9 ਸਾਲ ਦਾ ਬੱਚਾ ਜੀ।
ਠੀਕ ਹੈ, ਇਹ ਕਦੋਂ ਦੀ, ਹੁਣ ਦੀ ਘਟਨਾ ਨੇੜੇ ਨੇ?
ਇਹ ਬਸ 1 ਘੰਟਾ ਪਹਿਲੇ ਦੀ ਹੈ ਜੀ।
ਅੱਛਾ, ਕਿੰਨੇ ਕ ਮਤਲਬ ਜਿਵੇਂ ਕੁੱਤੇ ਇੱਕ ਲਖਤ ਬੱਚੇ ਨੂੰ ਪੈ ਗਏ?
ਹਾਂ ਜੀ, 15 ਕੁੱਤੇ ਨੇ, ਸਾਰੇ ਹੀ ਪੈ ਗਏ। ਉਹ 4-5 ਡਾਂਗਾਂ ਵੀ ਟੁੱਟ ਗਈਆਂ ਛਡਾਉਂਦਿਆਂ ਦੀਆਂ।
ਅਮਰ ਸਿਆਮ, ਅਮਰ ਸਿਆਮ।
ਹਾਂ, ਸਾਰਾ ਸਾਰਾ ਉਹਦਾ ਸਿਰ ਸੁਰ ਸਾਰਾ ਖਾ ਲਿਆ, ਲੱਕ ਲੁੱਕ ਸਾਰਾ ਖਾ ਲਿਆ।
ਬੱਚੇ ਦਾ ਮਤਲਬ ਸਾਰਾ ਨੋਚ ਲਿਆ ਵਿਚਾਰੇ ਨੂੰ। ਬੱਚੇ ਦੀ ਮੌਤ ਹੋ ਗਈ।
ਬੱਚੇ ਦੀ ਮੌਤ ਮਾਰ ਕੇ ਖੇਤ ਨਹੀਂ ਜਾ ਸਕਦੇ ਜੀ ਅਸੀਂ ਤਾਂ। ਕਿਸੇ ਦਾ ਬਲਦ ਖਾ ਗਏ, ਕਿਸੇ ਦਾ ਬੱਛਾ ਖਾ ਗਏ, ਕਿਸੇ ਦਾ ਡੰਗਰ।
ਕਿਹੜਾ ਬੱਚਾ ਖਾ ਗਏ ਜੀ ਉਹ?
ਪਹਿਲਾਂ ਸਾਡਾ ਬਲਦ ਖਾ ਗਏ।
ਚਲੋ ਬਾਈ, ਚਲੋ, ਆਜੋ ਆਜੋ ਆਜੋ, ਉੱਠੋ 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 ਉੱਠੋ, ਆਜੋ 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 ਆਜੋ, ਚਲੋ ਓਏ ਉੱਠ, ਚਲੋ ਚਲੋ ਚਲੋ।
ਬੋਲੋ ਬੇਟਾ।
क्या बात हो गई भाई साहब, क्यों रो रहे हो?
ਉਹ ਇਹਦਾ ਤਾਇਆ, ਉਹ ਬੱਚੇ ਕਾ, ਉਹ ਪ੍ਰਦੀਪ ਦੱਸ ਬੇਟਾ।
क्या
कुत्ते ने बांट लिया जी, कुत्ते ने बांट लिया जी जवाक को।
है जी? क्या कौन सा आपका गांव कौन सा है?
गांव से पिंड साधुएरी है जी।
सादड़ी रहते हो?
हाँ जी, ये रहते हैं कि टिंगी में जी।
क्या बात क्या हुई है? क्या बात क्या हुई है?
कुछ बात नहीं होते, खेत से आ रहे थे वो जवाक, रास्ते में उसको कुत्ते ने बांट लिया जी।
कितने साल का बच्चा था?
9 साल के बच्चे थे जी।
तो मतलब अब क्या स्थिति कैसी है बच्चे की?
स्थिति तो बस गड़बड़ है जी।
नहीं, कुत्ते वहां के आवारा फिरते हैं?
आवारे फिरते हैं जी।
आपको कैसे पता चला भी कुत्ते ने? आपने देखा मौके पर?
मौके पर किस लोगों ने देखा है, लोग कुछ हटाया भी है, कुछ लोग ने हटाया है जी वहाँ पे।
ਛੜਾਇਆ ਫਿਰ ਜਾ ਕੇ ਉਹਦੀ ਚਾਰ ਬੰਦੇ।
हम लोग
आवारा कुत्ते कितने कुत्ते थे वहां आवारा फिरने वाले?
14-15 कुत्ते थे जी।
मतलब वो भी ऐसे और भी कोई केस आया है ऐसे पहले भी कोई?
इससे पहले तो हम केस नहीं बता सकते हैं कि मैं परदेसी आदमी हूँ।
ਕੱਟ ਦੀ ਕਹਿੰਦੇ ਜੀ, ਕਦੇ ਬਲਦ ਕੱਟ ਲਿਆ ਕਦੇ।
हाँ,
बच्चा क्या हालत क्या है, मतलब कि बच्चा कैसे है? बच्चा रहा या नहीं रहा?
नहीं रहा जी, डेथ होगी जी।
डेथ होगी बच्चे की। उसके में जैसे भी सारे शरीर को नोच लिया।
नोच लिया है जी, हर एक जगह जगह तो नोच लिया है इसको, हर एक जगह जगह खा लिया है।
ਕਿਹੜਾ ਪਿੰਡ ਆ ਤੁਹਾਡਾ?
ਸਾਡਾ ਪਿੰਡ ਸਾਧੋ ਏੜੀ ਹੈ ਜੀ।
ਕੀ ਗੱਲਬਾਤ, ਕੀ ਪੂਰਾ ਮਾਮਲਾ ਕੀ ਹੈ?
ਇਹ ਮੇਰਾ ਨੌਕਰ ਹੈ ਜੀ, ਇਹਦੇ ਬੱਚਾ ਉੱਥੇ ਆਲੂ ਚੁਗਦੇ ਤੇ ਉਹਨੂੰ ਕੁੱਤੇ ਨੇ ਕੱਟ ਲਿਆ। 15-16 ਕੁੱਤੇ ਘੁੰਮਦੇ ਰਹਿੰਦੇ ਨੇ, ਉਹਨਾਂ ਨੇ ਜਵਾਕ ਕੱਟ ਲਿਆ, ਉਹਦਾ ਨੋਚ ਕੇ ਖਾ ਗਏ।
ਕਿੰਨੇ ਸਾਲ ਦਾ ਬੱਚਾ ਸੀਗਾ?
9 ਸਾਲ ਦਾ ਬੱਚਾ ਜੀ।
ਠੀਕ ਹੈ, ਇਹ ਕਦੋਂ ਦੀ, ਹੁਣ ਦੀ ਘਟਨਾ ਨੇੜੇ ਨੇ?
ਇਹ ਬਸ 1 ਘੰਟਾ ਪਹਿਲੇ ਦੀ ਹੈ ਜੀ।
ਅੱਛਾ, ਕਿੰਨੇ ਕ ਮਤਲਬ ਜਿਵੇਂ ਕੁੱਤੇ ਇੱਕ ਲਖਤ ਬੱਚੇ ਨੂੰ ਪੈ ਗਏ?
ਹਾਂ ਜੀ, 15 ਕੁੱਤੇ ਨੇ, ਸਾਰੇ ਹੀ ਪੈ ਗਏ। ਉਹ 4-5 ਡਾਂਗਾਂ ਵੀ ਟੁੱਟ ਗਈਆਂ ਛਡਾਉਂਦਿਆਂ ਦੀਆਂ। ਹਾਂ ਜੀ, ਸਾਰਾ ਸਾਰਾ ਉਹਦਾ ਸਿਰ ਸੁਰ ਸਾਰਾ ਖਾ ਲਿਆ, ਲੱਕ ਲੁੱਕ ਸਾਰਾ ਖਾ ਲਿਆ।
ਬੱਚੇ ਦਾ ਮਤਲਬ ਸਾਰਾ ਨੋਚ ਲਿਆ ਵਿਚਾਰੇ ਨੂੰ। ਬੱਚੇ ਦੀ ਮੌਤ ਹੋ ਗਈ।
ਬੱਚੇ ਦੀ ਮੌਤ ਮਾਰ ਕੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਇਦਾਂ ਦੇ ਜਿਵੇਂ?
ਇਹਨੂੰ
ਪ੍ਰਸ਼ਾਸਨ ਸਾਹਮਣੇ ਕੁੱਤਿਆਂ ਨੂੰ ਜੀ ਹੁਣ ਮੁਆਵਜ਼ਾ ਮਿਲਣਾ ਚਾਹੀਦਾ ਗਰੀਬ ਬੰਦੇ ਨੂੰ ਜੀ।
ਪ੍ਰਸ਼ਾਸਨ ਕੁੱਤਿਆਂ ਨੂੰ ਸਾਹਮਣੇ ਜੀ, ਇਹਨਾਂ ਦਾ ਕੋਈ ਇਲਾਜ ਕਰੇ, ਇਹਨਾਂ ਨੂੰ ਬੱਚੇ ਨੂੰ, ਗਰੀਬ ਬੰਦੇ ਦੇ ਮੁਆਵਜ਼ਾ ਮਿਲਣਾ ਚਾਹੀਦਾ।
ਹੁਣ ਇਹਦਾ ਜਵਾਕ ਇਹਦਾ ਤਾਂ ਵਗ ਗਿਆ ਜੀ ਅੱਜ। ਉਹ ਤਾਂ ਗਊ ਸੈਸ ਸਰਕਾਰ ਫਲਾਣਾ ਰਜਿਸਟਰੀ ਕਰਾਉਣਾ ਤਾਂ ਜੇ ਅਸੀਂ ਮਾੜਾ ਜਿਹਾ ਬਿੱਲ ਭਰਨ ਜਾਂਦੇ ਹਾਂ ਤਾਂ ਗਊ ਸੈਸ ਉਹ ਆ ਫਿਰਦੇ ਨੇ ਇਹਨਾਂ ਨੂੰ ਸਾਂਭਣ।
ਹਾਂ ਜੀ ਜੀ,
ਹਰ ਇੱਕ ਚੀਜ਼ ਇਹ ਗੱਲ ਆ ਜੀ ਕੋਈ, ਇਹ ਸਰਕਾਰ ਦਾ ਫਰਜ਼ ਬਣਦਾ ਹੈ।
ਮਤਲਬ ਉੱਥੇ 15-20 ਕੁੱਤਿਆਂ ਦੀ
ਇਹ ਸਰਕਾਰ ਥੋੜ੍ਹਾ ਵੀ ਸਰਕਾਰ ਪੈਸਾ ਇਕੱਠਾ ਕਰਨ ਨੂੰ ਜਾਂਦੀ ਹੈ।
ਜੀ।
ਹੁਣ ਗਰੀਬ ਬੰਦੇ ਦਾ ਜਵਾਕ ਅੱਜ ਤੁਰ ਗਿਆ ਤੇ ਉੱਥੇ ਫਿਰਦੇ ਨੇ, ਮਾੜਾ ਮੋਟਾ ਤਾਂ ਸਰਕਾਰ ਨੂੰ ਚਾਹੀਦਾ ਨਾ। ਹੋਰ ਕਿਹਦੀ ਜ਼ਿੰਮੇਵਾਰੀ ਹੈ?
ਜੇ ਕਿਸੇ ਤੋਂ ਮਰ ਜੇ ਫੇਰ ਕਹਿੰਦੇ ਜੀ ਤੁਸੀਂ ਬੈਨ ਜਵਾਨਾਂ ਨੂੰ ਮਾਰਦੇ ਹੋ।
ਕੁੱਤੇ ਦੇ ਡਾਂਗ ਮਾਰੋ ਤਾਂ ਪੁਲਿਸ ਆ ਜਾਂਦੇ ਆ ਫਟਾਫਟ ਫੜਨ ਵੀ ਫਲਾਣੇ ਦੇ ਕੁੱਤੇ ਦੇ ਡਾਂਗ ਮਾਰੀ ਜੀ।
ਵੀ ਬੜੀ ਮੁਸ਼ਕਲ ਨਾਲ ਛੜਾਇਆ ਉੱਥੋਂ।
ਹੋਰ ਜੀ, ਪੰਜ ਬੰਦੇ ਨੇ ਜੇ ਤਾਂ ਫਿਰ ਉਹ ਤਾਂ ਖਤਮ ਹੋ ਗਿਆ ਸੀ, ਜਾਨ ਨੂੰ ਤਾਂ ਜਾਨੂੰ ਛਡਾਇਆ ਜੀ।
ਪੂਰਾ ਹੋ ਗਿਆ ਸੀ ਜੀ ਉੱਥੇ ਹੀ।
ਕੁੱਤੇ ਅਵਾਰਾ ਸੀ?
ਅਵਾਰਾ ਕੁੱਤੇ ਜੀ, ਕਰੰਗਾਵਾੜੀ ਦੇ ਫਿਰਦੇ ਨੇ ਨਾ ਉਹ।
15 15 20 20 ਕੁੱਤੇ ਕੋ ਡੇਰੀਆਂ ਡਾਰੀਆਂ ਬਣਾਈ ਫਿਰਦੇ ਨੇ। ਰਾਤ ਨੂੰ ਖੇਤ ਨਹੀਂ ਜਾ ਸਕਦੇ ਜੀ ਅਸੀਂ ਤਾਂ। ਕਿਸੇ ਦਾ ਬਲਦ ਖਾ ਕੇ, ਕਿਸੇ ਦਾ ਬੱਛਾ ਖਾ ਕੇ, ਕਿਸੇ ਦਾ ਡੰਗਰ।
ਕਿਹੜਾ ਬੱਚਾ ਖਾ ਗਏ ਜੀ ਉਹ।
ਪਹਿਲਾਂ ਸਾਡਾ ਬਲਦ ਖਾ ਗਏ।
ਅੱਛਾ, ਪਹਿਲਾਂ ਵੀ ਬਲਦ?
ਹਾਂ, ਬਲਦ ਖਾ ਗਏ ਜੀ।
ਹਾਂਜੀ ਹਾਂਜੀ।
हाँ, हम नहीं आओ बारी आप
ਹੁਣ ਅਸੀਂ ਐਂ ਥੋੜਾ ਜਿਹਾ ਘੰਟਾ ਛੱਡ ਕੇ ਡੰਗਰ ਨੂੰ ਪਰਾਂ ਵਗ ਜਾਂਗੇ।
आए।
ਖੇਤ ਮੇ ਹਰਾ ਵੱਢਦੇ ਆ ਤਾਂ ਕੋਲ ਬੈਠਣਾ ਪੈਂਦਾ।
ਹਸਪਤਾਲ ਚ ਆਇਆ ਜੀ?
9 ਸਾਲ ਦਾ, ਸਾਨੂੰ 9 ਸਾਲ ਦੀ ਇਨਫੋਰਮੇਸ਼ਨ ਮਿਲੀ ਹੈ।
ਸਰ, ਕੀ ਪੂਰਾ ਮਾਮਲਾ ਕੀ ਹੈ ਜੀ ਉਹ?
ਪੂਰਾ ਮਾਮਲਾ ਇਹ ਹੈ ਕਿ ਅਸੀਂ ਪਿੰਡ ਡੂੰਗੀ ਤੋਂ ਆਏ ਹਾਂ, ਡੂੰਗੀ ਕਰਕੇ ਕੋਈ ਪਿੰਡ ਹੈ, 3:30 ਵਜੇ ਆਏ ਸੀਗੇ।
ਟਿੰਗੀ ਟਿੰਗੀ ਜੀ।
ਸਾਡੇ ਕੋਲ ਤਾਂ ਦੇਖੋ ਬਰੋਡ ਡੈਡ ਹੀ ਆਏ ਸੀ ਪੇਸ਼ੈਂਟ, ਜਿਹੜੇ ਉਹਨਾਂ ਦੇ ਅਟੈਂਡੈਂਟ ਸਾਨੂੰ ਹਿਸਟਰੀ ਦਿੱਤੀ ਸੀਗੀ ਵੀ ਕੁੱਤੇ ਨੇ ਕਾਫੀ ਵੱਢਿਆ ਹੋਇਆ।
ਜੀ
ਜਦੋਂ ਅਸੀਂ ਬੋਡੀ ਚੈੱਕ ਕੀਤੀ ਹੈ ਤਾਂ ਕਾਫੀ ਮਤਲਬ ਮੂਟੀਲੇਟਿਡ ਸੀ ਬੋਡੀ, ਖਾਈ ਹੋਈ ਸੀ ਕਾਫੀ।
ਜੀ।
ਤਾਂ ਬਰੋਡ ਡੈਡ ਹੀ ਆਇਆ ਸੀਗਾ। ਹੁਣ ਅਸੀਂ ਸ਼ਿਫਟ ਕਰਤਾ ਮੋਰਚਰੀ 'ਚ। ਹੁਣ ਅਸੀਂ ਆਫਟਰ ਪੋਸਟਮਾਰਟਮ ਹੀ ਬੋਡੀ ਨੂੰ ਇੱਕ ਵਾਰ ਦੇਖਾਂਗੇ ਵੀ ਕੀ ਐਕਚੁਅਲ 'ਚ ਪ੍ਰੋਬਲਮ ਕੀ ਹੈ, ਵੀ ਕਿਉਂ, ਵੀ ਐਕਚੁਅਲ 'ਚ ਡੋਗ ਬਾਈਟ ਹੀ ਸੀ ਜਾਂ ਕੁਛ ਹੋਰ ਸੀਗਾ। ਜਦੋਂ ਕਨਫਰਮ ਹੋ ਜਾਏਗਾ, ਫਿਰ ਅਸੀਂ ਬੋਡੀ ਹੈਂਡ ਓਵਰ ਕਰ ਦਾਂਗੇ ਆਫਟਰ ਪੋਸਟਮਾਰਟਮ। PI ਅਸੀਂ ਭੇਜ ਦਿੱਤੀ ਹੈ PS ਸਦਰ ਥਾਣਾ ਦੇ SHO ਨੂੰ, ਉਹ ਚਲੀ ਗਈ ਹੈ ਸਾਡੇ ਵੱਲੋਂ। ਸਾਡੇ ਵੱਲੋਂ ਸਾਰੀ ਕਾਰਵਾਈ ਡਨ ਹੈ, ਬਸ ਹੁਣ ਪੋਸਟਮਾਰਟਮ ਦੀ ਵੇਟ ਹੈ।
ਨਹੀਂ ਸਰ, ਮੁੱਢਲੀ ਜਾਂਚ ਕੀ ਪਤਾ ਲੱਗਦਾ ਵੀ ਕਿਵੇਂ ਡੋਗਿਆਂ ਨੇ ਨਸ਼ੇ ਨੋਚਿਆ ਪਿਆ ਥਾਂ ਥਾਂ ਤੇ, ਕਿਸ ਤਰ੍ਹਾਂ?
ਹਾਂਜੀ, ਨੋਚਿਆ ਹੋਇਆ, ਕਾਫੀ ਸੱਟਾਂ ਨੇ ਸਰੀਰ 'ਤੇ, ਕਾਫੀ ਖਾਇਆ ਵੀ ਹੋਇਆ ਬੱਚਾ। ਹਾਂਜੀ।